ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡੀ ਮਹਿਕ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਸਾਡੇ ਚੈਨਲ Sadi Mehak ਤੇ। ਤੇ ਸਾਡੀ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਉਹਨੂੰ ਤੁਸੀਂ ਦੇਖਿਆ ਵੀ ਵਧੀਆ ਤੇ ਉਹਨੂੰ ਸ਼ੇਅਰ ਵੀ ਬਹੁਤ ਵਧੀਆ ਕੀਤਾ। ਸਾਡੀ ਉਮੀਦ ਤੋਂ ਵੱਧ ਕੇ ਸਾਡੀ ਵੀਡੀਓ ਨੂੰ ਪਿਆਰ ਮਿਲਿਆ, ਤਾਂ ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਤੇ ਤੁਸੀਂ ਜਿਹੜੇ ਵੀ ਵੀਡੀਓ ਦੇਖਦੇ ਹੋ, ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਤੇ ਉਹਦਾ ਬੈਲ ਆਈਕਨ ਜ਼ਰੂਰ ਔਨ ਕਰ ਲਿਓ, ਤਾਂ ਜੋ ਸਾਡੀ ਵੀਡੀਓ ਦੀ ਹਰ ਇੱਕ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਟਾਈਮ ਨਾਲ ਵੀਡੀਓ ਦੇਖ ਸਕੋ। ਤੇ ਅੱਜ ਅਸੀਂ ਤਿਆਰੀ ਕੀਤੀ ਹੈਗੀ ਭਾਂਡਿਆਂ ਵਾਲੀ ਦੁਕਾਨ ਕੋਲੇ ਜਾਣ ਦੀ। ਤੇ ਕੁਝ ਬੰਦੇ ਕਹੀ ਜਾਂਦੇ ਆ ਕਿ ਮਹਿਕ ਠੀਕ ਤਾਂ ਲੱਗਦੀ ਆ, ਇਹ ਫਿਰ ਫਿਰ ਇਹ ਇਹਨੂੰ ਪ੍ਰੋਬਲਮ ਕੀ ਹੈ, ਤੁਰੀ ਤਾਂ ਫਿਰਦੀ ਆ। ਮੈਨੂੰ ਪ੍ਰੋਬਲਮ ਬ੍ਰੇਨ ਦੀ ਆ, ਮੇਰੀ ਬਾਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਬਾਡੀ ਕੰਨੀਓ ਮੈਂ ਬਿਲਕੁਲ ਠੀਕ ਆ, ਮੇਰੇ ਸਾਰੇ ਟੈਸਟ ਬਾਕੀ ਬਾਡੀ ਦੇ ਠੀਕ ਆ, ਪਰ ਜਿਹੜੀਆਂ ਬ੍ਰੇਨ ਦੀਆਂ ਪ੍ਰੋਬਲਮ ਹੁੰਦੀਆਂ ਨੇ ਉਹ ਨਾ ਕਿਸੇ ਨੂੰ ਦਿਖਾਈਆਂ ਜਾ ਜਾ ਸਕਦੀਆਂ ਨੇ, ਉਹ ਸਿਰਫ ਫੀਲ ਕੀਤੀਆਂ ਜਾਂਦੀਆਂ ਨੇ। ਜਿਨ੍ਹਾਂ ਨੇ ਵੀ ਡਿਪਰੈਸ਼ਨ ਵਰਗੀ ਚੀਜ਼ ਨੂੰ ਫੇਸ ਕੀਤਾ ਆ, ਉਹ ਮੇਰੀ ਪ੍ਰੋਬਲਮ ਨੂੰ ਸਮਝ ਸਕਦੇ ਆ ਕਿ ਇਹਦੇ ਵਿੱਚ ਰਹਿਣਾ ਤੇ ਇਹਦੇ 'ਚ ਨਿਕਲਣਾ ਕਿੰਨਾ ਜ਼ਿਆਦਾ ਔਖਾ ਹੁੰਦਾ ਆ। ਮੈਂ ਸਿਰਫ ਬਾਹਰ ਅੰਦਰ ਨਿਕਲ ਕੇ ਵੀਡੀਓ ਬਣਾ ਕੇ ਵੀਡੀਓ ਮੈਨੂੰ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਆਪਣੇ ਆਪ ਨੂੰ ਕਿਸੇ ਚੀਜ਼ 'ਚ ਬਿਜ਼ੀ ਕਰ ਸਕਾਂ, ਤਾਂ ਜੋ ਮੈਂ ਆਪਣੀ ਜਿਹੜੀ ਇਹ ਪ੍ਰੋਬਲਮ ਹੈਗੀ ਇਹਦੇ 'ਚੋਂ ਨਿਕਲ ਸਕਾਂ। ਮੇਰੀਆਂ ਬ੍ਰੇਨ ਦੀਆਂ ਨਸਾਂ ਬਹੁਤ ਜ਼ਿਆਦਾ ਕਮਜ਼ੋਰ ਨੇ, ਪਹਿਲਾਂ ਵੀ ਮੈਂ ਦੱਸਿਆ ਸੀ, ਉਹਦੇ ਕਰਕੇ ਮੇਰੇ ਸਿਰ ਦੇ ਵਿੱਚ ਦਰਦ ਰਹਿੰਦਾ, ਮੈਂ ਬਹੁਤ ਔਖਾ ਕਈ ਵਾਰ ਟਾਈਮ ਕੱਢਦੀ ਹਾਂ। ਅੱਜ ਵੀ ਮੈਂ ਸਵੇਰ ਦੀ ਪਈ ਸੀ, ਹੁਣ ਮੈਂ ਮਾੜੀ ਜਿਹੀ ਉੱਠੀ ਹਾਂ ਦਵਾਈਆਂ ਲੈ ਕੇ। ਕਈ ਵਾਰ ਮੈਂ ਉੱਠਦੀ ਹਾਂ ਰਾਤ ਨੂੰ, ਮੈਨੂੰ ਪੂਰੀ ਪੂਰੀ ਰਾਤ ਨੀਂਦ ਨਹੀਂ ਆਉਂਦੀ। ਜੋ ਦੇਖਦਾ ਹੁੰਦਾ ਦੇਖ ਕੇ ਕੋਈ ਵੀ ਕਿਸੇ ਨੂੰ ਗਲਤ ਤਰੀਕੇ ਨਾਲ ਜੱਜ ਨਾ ਕਰਿਆ ਕਰੋ, ਕਿਉਂਕਿ ਹਰ ਇੱਕ ਸਟੋਰੀ ਦੇ ਪਿੱਛੇ ਅਸਲੀਅਤ ਕੁਛ ਹੋਰ ਹੁੰਦੀ ਆ। ਕਦੇ ਫੇਰ ਡਿਟੇਲ ਦੇ ਵਿੱਚ ਉਹਦੇ ਬਾਰੇ ਗੱਲਾਂ ਕਰਾਂਗੇ। ਤੇ ਅੱਜ ਆਪਾਂ ਭਾਬੀ ਜੀ ਨੇ ਕੁਛ ਭਾਂਡੇ ਲੈਣੇ ਆਗੇ ਤੇ ਆਪਾਂ ਵੈਕਟਰ ਵੀਰੇ ਦੀ ਦੁਕਾਨ ਤੇ ਚੱਲਦੇ ਆਂਗੇ। ਆ ਨਿਆਣੇ ਸਾਡੇ ਗੱਡੀ ਚੋਂ ਨਿਕਲ ਕੇ ਬਾਹਰ ਹੋ ਕੇ ਖੜ ਗਏ ਵਿਊ ਦੇਖਣੇ ਨੂੰ। ਆ ਕੀ ਕਹਾਣੀ ਆ ਵੀਰੇ ਉਰੇ ਦੀ?
ਇਹ ਨੀਲੋਂ ਨਹਿਰ ਜਾਂਦੀ ਹੈ, ਕਾਫੀ ਵਾਇਰਲ ਹੋਈ ਸੀਗੀ ਵੀਡੀਓ। ਆਹ ਹੁਣ ਅਮ, ਪਾੜ ਪੈ ਗਿਆ ਸੀਗਾ, ਰੋਡ ਧੱਸ ਰਿਹਾ ਤਾਂ ਇਹ ਇਹ ਕਰ ਗਏ ਮੁੰਡੇ, ਕਰ ਗਏ ਰਾਤੋਂ ਰਾਤ, ਵਧੀਆ ਹੋ ਗਿਆ। ਮੁੰਡਿਆਂ ਨਾਲ ਦਲੇਰੀ ਦਿਖਾਈ ਇੱਧਰ ਚਮਕੌਰ ਸਾਹਿਬ ਦੇ ਏਰੀਏ ਦੇ ਮੁੰਡੇ ਜਿਹੜੇ ਆਪਣੇ, ਉਹਨਾਂ ਨਾਲ ਬਹੁਤ ਵਧੀਆ ਕਰਿਆ ਇਹ। ਆਹ ਦਿਖਾ ਦਿਓ ਜਰਾ, ਦੇਖੋ ਇੱਥੇ ਸਾਰੀ ਰੋਡ ਧੱਸ ਗਈ ਸੀਗੀ, ਇਹ ਨੀਲੋਂ ਨਹਿਰ ਦੇ ਨਾਲ ਨਾਲ ਆ ਇਹ।
ਨੀਲੋਂ ਨਹਿਰ ਦੇ ਨਾਲ ਨਾਲ ਆ, ਕਹਿੰਦੇ ਰੋਡ ਧੱਸ ਰਹੀ ਸੀ ਥੱਲੇ ਨੂੰ ਆਪਣੇ ਆਪ।
ਆਹ ਪਾਣੀ ਜਾ ਰਿਹਾ ਸੀਗਾ, ਖਾਰ ਪੈ ਗਈ ਸੀ।
ਅਸੀਂ ਚੱਲੇ ਤਾਂ ਭਾਂਡਿਆਂ ਵਾਲੀ ਦੁਕਾਨ ਤੇ ਸੀ, ਪਰ ਜਿਵੇਂ ਕਿ ਤੁਹਾਨੂੰ ਪਤਾ ਆ Punjab ਦੇ ਹਾਲਾਤ ਆ ਜਿਹੜੇ ਸਾਰੇ ਸਾਰੇ ਪਾਸੇ ਹੀ ਬਹੁਤ ਨਾਜ਼ੁਕ ਬਣੇ ਹੋਏ ਆ। ਕਿੱਧਰੇ ਨੂੰ ਮਰਜ਼ੀ ਚੱਲ ਜਾਓ, ਸਾਰੇ ਪਾਸੇ ਬੁਰਾ ਹਾਲ ਆ। ਤੇ ਇੱਧਰ ਅਸੀਂ ਨਹਿਰ ਦੇ ਕੰਢੇ ਜਾ ਰਹੇ ਸੀ, ਨੀਲੋਂ ਵਾਲੀ ਦੇ ਕੰਢੇ ਖੁਰ ਗਏ, ਕਿਉਂਕਿ ਉੱਧਰਲੇ ਪਾਸੇ ਨਾ ਜਿਹੜਾ ਪਰਲੇ ਪਾਸੇ ਕੰਢੇ ਖੁਰਨ ਦਾ ਕਾਰਨ ਇਹ ਵੀ ਹੈ, ਜਿੱਧਰਲੇ ਪਾਸੇ ਨੀਵਾਂ ਲੋਕੀ ਉੱਧਰ ਡੰਗਰ ਵਾੜ ਦਿੰਦੇ ਨੇ, ਉਹ ਹੋਰ ਜ਼ਿਆਦਾ ਨੀਵਾਂ ਹੋਈ ਜਾਂਦਾ ਆ।
ਨੀਲੋਂ ਦੇ ਕੰਢੇ ਸਾਰੇ ਖੁਰ ਗਏ ਵੇ ਆ।
ਤੇ ਰਾਤ ਕਹਿੰਦੇ ਇਹ ਭਰਿਆ ਆਇਆ ਇਹ, ਨਹੀਂ ਤਾਂ ਪਾੜ ਪੈ ਜਾਣਾ ਸੀ, ਪਿੰਡਾਂ ਦਾ ਬਹੁਤ ਨੁਕਸਾਨ ਹੋਣਾ ਸੀ। ਨਹਿਰਾਂ ਨਾਲ ਵੀ ਬਹੁਤ ਨੁਕਸਾਨ ਆ। ਅਦਰਵਾਈਜ਼ ਤਾਂ ਜਿਹੜੇ ਏਰੀਆ 'ਚ ਨੁਕਸਾਨ ਹੋਇਆ ਉਹ ਦਰਿਆਵਾਂ ਕਰਕੇ ਜਾਂ ਸ- ਉਹ ਦਰਿਆਵਾਂ ਕਰਕੇ ਜ਼ਿਆਦਾ ਹੋ ਰਿਹਾ ਆ।
ਜਿਹੜੀ ਇਹਨਾਂ ਦੀ ਦਰਿਆਵਾਂ ਦੀ ਨਾ ਅਸਲ ਵਿੱਚ ਸਫਾਈ ਨਹੀਂ ਹੋ ਰਹੀ, ਵਿੱਚ ਕੱਖ ਕੰਡਾ ਸਰਕੜਾ ਜਾਂ ਢੇਰ ਲੱਗੇ ਵੇ ਰੇਤੇ ਦੇ, ਉਹਦੇ ਕਰਕੇ ਜ਼ਿਆਦਾ ਦਿੱਕਤ ਆਉਂਦੀ ਆ। ਗੌਰਮੈਂਟ ਨੂੰ ਚਾਹੀਦਾ ਇਹਨਾਂ ਦੀ ਸਫਾਈ ਕਰਾਉਣੀ ਚਾਹੀਦੀ ਟਾਈਮ ਸਿਰ, ਡੂੰਘੇ ਹੋਣੇ ਚਾਹੀਦੇ, ਡੂੰਘੇ ਹੈ ਨਹੀਂ ਆ। ਉਹ ਜਿੱਦਾਂ ਹੀ ਪਾਣੀ ਦੀ ਧੱਕ ਉੱਧਰ ਨੂੰ ਪੈ ਜਾਂਦੀ, ਕਦੀ ਇਸ ਸਾਈਡ ਨੂੰ ਪੈ ਜਾਂਦੀ ਆ, ਉਹ ਕੰਮ ਹੋ ਰਿਹਾ।
ਜੋ ਨਿਆਣਿਆਂ ਨੂੰ ਕਿਤੇ ਨਾਲ ਆ ਬੀਬੀ ਰਾਣੀ ਸਾਡੀ ਅੱਧੇ ਰਸਤੇ ਪਹੁੰਚ ਕੇ ਸੌਂ ਗਈ। ਇੱਧਰ
ਇੱਧਰ ਆਸ਼ ਦਾ ਮਨ ਪੱਟ ਹੋ ਰਿਹਾ, ਕਹਿੰਦੇ ਇੱਥੇ ਪੁਆਇੰਟ ਦਵਾ ਦੋ, ਠੀਕ ਹੋ ਜਾਂਦਾ ਹੈ। ਅੱਜ ਕੀ ਹੋ ਰਿਹਾ?
ਇਹ ਨਾ ਜਦੋਂ ਨਮਕੀਨ ਖਾਂਦਾ ਤਾਂ ਦਿੱਕਤ ਆਉਂਦੀ ਆ। ਘਰ ਤੇ ਨਮਕੀਨ ਖਾ ਕੇ ਤੁਰਿਆ, ਫਿਰ ਗੈਸ ਜੀ ਬਣ ਜਾਂਦੀ ਗੱਡੀ 'ਚ, ਸ਼ੀਸ਼ੇ ਬੰਦ ਹੁੰਦੇ ਆ, ਫਿਰ ਮਨ ਪੱਟ ਹੁੰਦਾ।
ਵੀਰੇ ਦੀ ਦੁਕਾਨ ਤੇ ਆਇਆਂ ਨੂੰ ਪੰਦਰਾਂ ਵੀਹ ਮਿੰਟ ਹੋ ਗਏ ਤੇ ਨਿਆਣਿਆਂ ਨੇ ਕੋਈ ਚੀਜ਼ ਨਹੀਂ ਲੈਣ ਦਿੱਤੀ। ਪਹਿਲੀ ਆ ਜੀ ਭੁੱਖ ਦਾ ਰੌਲਾ ਪਾ ਲਿਆ, ਭੁੱਖ ਲੱਗੀ ਆ ਜੀ, ਭੁੱਖ ਲੱਗੀ ਆ। ਔਖਾ ਹੀ ਆ,
ਇਹਨਾਂ ਨੂੰ ਪਤਾ ਕੀ ਹੈ, ਘਰਾਂ ਨਹੀਂ ਇਹਨਾਂ ਨੂੰ ਭੁੱਖ ਲੱਗਦੀ, ਜਦੋਂ ਆਪਾਂ ਕਿਤੇ ਬਾਹਰ ਜਾਂਦੇ ਆ ਨਾ, ਜਦੋਂ ਭੁੱਖ ਸ਼ੁਰੂ ਹੋ ਜਾਂਦੀ ਇਹਨਾਂ ਦੀ।
ਹੁਣ ਨਹੀਂ ਲੈ ਕੇ ਜਾਣੇ।
ਹਾਂ, ਹੁਣ ਇਹਨਾਂ ਨੇ ਸਕੂਲ ਖੁੱਲ ਜਾਵੇ ਫਿਰ ਇਹਨਾਂ ਨੂੰ
ਬੇਇੱਜ਼ਤੀ ਹੋ ਕਰਾਤੀ ਆਉਂਦੇ ਹੀ ਭੁੱਖ ਭੁੱਖ ਵਾਲੀ। ਤੇ ਉਸ ਦਿਨ ਵਾਲਾ ਵਲੌਗ ਵੀ ਉੱਥੇ ਹੀ ਰਹਿ ਗਿਆ ਸੀਗਾ, ਕਿਉਂਕਿ ਜਦੋਂ ਅਸੀਂ ਆਏ ਸੀਗੇ ਮੇਰੀ ਸਿਹਤ ਅਚਾਨਕ ਵਿਗੜ ਗਈ। ਮੈਂ ਇੱਕਦਮ ਮਤਲਬ ਵੀ ਪੈਨਿਕ ਹੋ ਗਈ ਸੀਗੀ। ਮੈਂ ਮਤਲਬ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਭਾਬੀ ਉਹਨਾਂ ਨੂੰ ਪਤਾ ਆ ਜਾਂ ਉਹ ਵੀਰੇ ਨੂੰ ਪਤਾ ਆ। ਅਸੀਂ ਇੱਥੋਂ ਕੋਈ ਬਹੁਤਾ ਸਮਾਨ ਉੱਧਰ ਲੈ ਕੇ ਨਹੀਂ ਗਏ ਹੈਗੇ, ਇੱਕ ਅੱਧੀ ਚੀਜ਼ ਹੀ ਲੈ ਕੇ ਅਸੀਂ ਚਲ ਗਏ ਸੀਗੇ। ਵੀ ਮੈਂ ਕਿਹਾ ਮੈਨੂੰ ਘਬਰਾਹਟ ਹੋਣ ਲੱਗ ਗਈ ਸੀਗੀ, ਮੈਂ ਕਿਹਾ ਵੀ ਛੇਤੀ ਚੱਲੋ, ਨਿਕਲ ਜਾਓ ਹੁਣ ਇੱਥੋਂ। ਤੇ ਅਸੀਂ ਅੱਜ ਦੁਬਾਰਾ ਆਏ ਆਂਗੇ। ਅਸੀਂ ਕਿਹਾ ਵੀ ਮੈਂ ਭਾਬੀ ਨੂੰ ਕਿਹਾ ਵੀ ਜਿਹੜਾ ਸਮਾਨ ਤੁਸੀਂ ਲੈਣਾ ਵੀ ਅੱਜ ਦੁਬਾਰਾ ਜਾ ਕੇ ਲੈ ਲਓ, ਵੀ ਮੇਰੀ ਗਲਤੀ ਹੋ ਗਈ। ਅੱਜ ਵੀ ਭਾਬੀ ਮੈਨੂੰ ਇਹ ਪੁੱਛ ਕੇ ਆਈ ਆ ਵੀ ਨਾਲ ਤਾਂ ਜਾਊਂਗੀ ਵੀ ਕਿਤੇ ਉੱਦਣ ਵਾਲਾ ਕੰਮ ਨਾ ਕਰੀ। ਉਸ ਦਿਨ ਮੈਂ ਰੋਡ ਤੇ ਮਤਲਬ ਮੈਂ ਕਿਹਾ ਵੀ ਮੈਂ ਜਾਣਾ, ਮਤਲਬ ਵੀ ਉਹ ਚੀਜ਼ ਮੈਂ ਬਿਆਨ ਨਹੀਂ ਕਰ ਸਕਦੀ ਹੈਗੀ ਤੁਹਾਨੂੰ।
ਵੀ ਘਰ ਨਹੀਂ ਜਾਣਾ।
ਹਾਂ,
ਉਸ ਦਿਨ ਐਵੇਂ ਕਹਿੰਦੀ ਕਿ ਮੈਂ ਘਰ ਨਹੀਂ ਜਾਣਾ, ਮੈਨੂੰ ਇੱਥੇ ਹੀ ਛੱਡ ਦੋ, ਮੇਰਾ ਬਹੁਤ ਬੁਰਾ ਹਾਲ ਹੈ।
ਵੀਰੇ ਨੂੰ ਬੁਲਾਇਓ।
ਮੈਨੂੰ ਅਸਾਂ ਮੈਂ ਅੱਜ ਇਹ ਕਿਹਾ, ਮੈਂ ਕਿਹਾ ਇਹ ਮੈਨੂੰ ਕਹਿ ਰਹੀ ਭਾਬੀ ਚੱਲ ਚਲੀਏ, ਮੈਂ ਕਿਹਾ ਮੈਂ ਤਾਂ ਜਾਊਂਗੀ ਅਗਰ ਉਸ ਦਿਨ ਵਾਲਾ ਹਾਲ ਨਾ ਹੋਵੇ ਤੇਰੇ।
ਹਾਂ, ਮਤਲਬ ਵੀ ਉਹ ਮੇਰਾ ਕਹਿਣ ਦਾ ਭਾਵ ਇਹ ਆ ਵੀ ਹਜੇ ਵੀ ਕਈ ਜਣਿਆਂ ਨੂੰ ਲੱਗਦਾ ਵੀ ਸ਼ਾਇਦ ਇਹ ਪਖੰਡ ਕਰਦੀ ਆ ਜਾਂ ਕੁਛ ਇੱਦਾਂ ਦਾ ਆ। ਮਤਲਬ ਜਿਹਨੇ ਮੇਰਾ ਹਾਲ ਦੇਖਿਆ ਉਹਨੂੰ ਪਤਾ, ਵੀਰੇ ਨੇ ਮੇਰਾ ਹਾਲ ਦੇਖਿਆ ਆ ਉਦੋਂ ਕੀ ਹਾਲ ਮੇਰਾ ਉਦੋਂ ਹੋਇਆ ਸੀਗਾ।
ਸਤਿ ਸ਼੍ਰੀ ਅਕਾਲ ਜੀ। ਹਾਲ ਤਾਂ ਬਸ ਇਹ ਅਰਦਾਸ ਹੀ ਕੀਤੀ ਆ ਉਸ ਤੋਂ ਬਾਅਦ ਵੀ ਸਭ ਕੁਝ ਜੋ ਹੈ ਵੀ ਸਿਰਫ ਸਾਡੀ ਭੈਣ ਵਾਸਤੇ ਜੋ ਹੋ ਸਕਦਾ ਉਹ ਚੰਗਾ ਹੋ ਜਾਵੇ। ਮਤਲਬ ਹਾਲਾਤ ਸਿਰਫ ਦੇਖਣ ਵਾਲਾ ਛੱਡੋ, ਮਤਲਬ ਸੋਚਣ ਵਾਲਾ ਵੀ ਹੈ ਨਹੀਂ ਸੀ। ਇੱਕ ਤਾਂ ਹੁੰਦਾ ਵੀ ਦੇਖ ਕੇ ਬੰਦੇ ਨੂੰ ਹੋ ਗਿਆ ਕੁਛ, ਮੈਂ ਕਹਿੰਦਾ ਜੇ ਉਹ ਚੀਜ਼ ਸੋਚ ਵੀ ਲਵੇ ਨਾ ਜੋ ਇਹਨਾਂ ਨੂੰ ਹੋਇਆ ਹੋਇਆ ਸੀ, ਮਤਲਬ ਉਹਦੇ 'ਚ ਵੀ ਬਹੁਤ ਅੰਦਰੋਂ ਦਿਲ ਹਿੱਲਦਾ ਸੀ।
ਮਤਲਬ ਨਾ ਕਮੈਂਟ ਕਰਦੇ ਸੀਗੇ। ਹਾਂ
ਮਤਲਬ ਅਰਦਾਸ ਕਰੂੰਗਾ ਜੇ ਇਹੋ ਜਿਹਾ ਕੁਛ ਵੀ ਅੱਗੇ ਵਾਸਤੇ ਹੋਣਾ ਤਾਂ ਰੱਬ ਕਰੇ ਕਿ ਉਹਦੇ ਤੋਂ ਪਹਿਲਾਂ ਕੁਛ ਹੋਰ ਹੀ ਹੋ ਜਾਵੇ, ਬਸ ਇਹੀ ਕਹੂੰ।
ਹਾਂ, ਦੇਖੋ ਕਿਉਂਕਿ ਕਈ ਜਾਂਦੇ ਆ, ਕਈ ਕਮੈਂਟ ਕਰ ਦਿੰਦੇ ਆ, ਜਾਂ ਮਤਲਬ ਵੀ ਕਈ ਲੋਕੀ ਕਹੀ ਜਾਂਦੇ ਆ ਵੀ ਪਖੰਡ ਕਰ ਰਹੀ ਕੁਛ, ਇਹਨੂੰ ਕੁਛ ਨਹੀਂ ਹੋਇਆ। ਹੁਣ ਮੈਂ ਨੋਰਮਲ ਆ, ਮੇਰਾ ਮੇਰੇ ਅਗਲੇ ਪਲ ਦਾ ਮੈਨੂੰ ਨਹੀਂ ਪਤਾ ਹੁੰਦਾ ਵੀ ਮੇਰੇ ਨਾਲ ਕੀ ਹੋਣਾ ਕੀ ਨਹੀਂ ਹੋਣਾ, ਪਰ ਉਸ ਦਿਨ ਤਾਂ ਵੀਰੇ ਵੀਰੇ ਨੇ ਵੀ ਦੇਖ ਲਿਆ ਵੀ ਮੇਰੇ ਮੇਰੇ ਹਾਲਾਤ ਕੀ ਸੀ।
ਦੇਖੋ, ਆਪਾਂ ਸਾਰੇ ਜਾਣਦੇ ਹਾਂ ਵੀ ਇਹਨਾਂ ਨੂੰ ਅਸੀਂ ਰੌਣਕੀ ਪਰਿਵਾਰ ਨੂੰ ਜਾਂ ਇਹਨਾਂ ਰੌਣਕ ਵਾਲਿਆਂ ਨੂੰ ਅਸੀਂ ਕਿੰਨਾ ਮ- ਮਤਲਬ ਰੌਣਕ ਲੱਗਦੀ ਨੂੰ ਸਵੇਰ ਤੋਂ ਹੀ ਇੰਤਜ਼ਾਰ ਕਰਨ ਲੱਗਦੇ ਸੀ ਵੀ ਕੀ ਹੋ ਕੀ ਹੋਊਗਾ ਅੱਜ, ਕੀ ਕਰਨਗੇ।
ਹੁਣ ਉਹ ਪਖੰਡ ਕਹਿਣਾ ਉਹਦੇ ਵਾਸਤੇ, ਚਲੋ ਕਹਿਣਾ ਕਹਿ ਵੀ ਲੈਣ ਚੰਗੀ, ਪਤਾ ਕੀ, ਜਿਹੜੇ ਜਿਹਨੂੰ ਨਹੀਂ ਪਤਾ ਉਹ ਉਹਨਾਂ ਦਾ ਦੋਸ਼ ਨਹੀਂ, ਉਹ ਵੀ ਆਪਣੇ ਹੀ ਨੇ ਜਿਹੜੇ ਪਖੰਡ ਕਹਿੰਦੇ ਨੇ, ਕਿਉਂਕਿ ਉਹਨਾਂ ਨੇ ਰੌਣਕਾਂ ਲੱਗੀਆਂ ਦੇਖੀਆਂ ਨੇ ਵੀ ਇੱਕਣ ਹੋ ਨਹੀਂ ਸਕਦਾ।
ਹਾਂਜੀ।
ਅੱਜ ਕੱਲ੍ਹ ਸਟੰਟ ਚੱਲਦੇ ਨੇ ਇਹੋ ਜਿਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਵੀ, ਪਹਿਲਾਂ ਇੱਕ ਵਾਰ ਐਂ ਗਿਰ ਕੇ ਦਿਖਾ ਦਿਓ, ਲੋਕ ਜ਼ਿਆਦਾ ਇੰਟਰਸਟ ਹੋ ਜਾਣ, ਫਿਰ ਦੁਬਾਰਾ ਇਕੱਠੇ ਹੋ ਕੇ ਦਿਖਾ ਦਿਓ। ਮੈਨੂੰ ਨਹੀਂ ਲੱਗਦਾ ਜੇ ਕੋਈ ਚੀਜ਼ ਇਹੋ ਜਿਹੀ, ਇਹ ਨਹੀਂ ਮੈਨੂੰ ਪਤਾ ਵੀ ਕੀ ਹੋ ਰਿਹਾ ਪਰਿਵਾਰ 'ਚ ਕੀ ਨਹੀਂ, ਪਰ ਇੰਨਾ ਕੁ ਜ਼ਰੂਰ ਦਿਖਦਾ ਵੀ ਜੋ ਇਹ ਅੱਜ ਹੋ ਰਿਹਾ, ਜੇ ਇਹ ਸੱਚੀਓ ਝੂਠ ਹੋਇਆ ਤਾਂ ਉਹਦੇ ਤੋਂ ਉੱਪਰ ਰੱਬ ਵੀ ਕੁਛ ਨਹੀਂ। ਮੈਂ ਇਸ ਗੱਲ ਨੂੰ ਮੈਂ ਤਾਂ ਦੇਖ ਚੁੱਕਿਆ ਅੱਖੀਂ ਆਪਣੇ, ਉਰੇ ਆਇਆਂ ਨੂੰ ਦੇਖ ਚੁੱਕਿਆ, ਜੋ ਇਹਨਾਂ ਦੇ ਹਾਲਾਤ ਬਣੇ ਹੋਏ ਸੀ ਉਹ ਦੇਖ ਚੁੱਕਿਆ। ਕਿਰਪਾ ਕਰਕੇ ਬਸ ਅਰਦਾਸ ਇਹ ਕਰੋ ਵੀ ਇਹਨਾਂ ਦਾ ਸਭ ਕੁਝ ਠੀਕ ਹੋ ਜਾਵੇ। ਜੋ ਕੁਝ ਵੀ ਇਹਨਾਂ ਨੂੰ ਗਲਤ ਨਾ ਬੋਲੋ ਤਾਂ ਚੰਗੀ ਗੱਲ ਆ।
ਸਿਹਤ ਠੀਕ ਹੋਵੇ।
ਬਾਕੀ ਇਹ ਸੱਚ ਆ ਵੀ ਇਹ ਤੋਂ ਦੋ ਪਲ ਬਾਅਦ ਫੇਰ ਨਹੀਂ ਪਤਾ ਕਿ ਅਸੀਂ ਰੋਣਾ ਤੋਂ ਇੱਥੋਂ ਫੜ ਫੜ ਕੇ ਇਹਨਾਂ ਨੂੰ ਰੋਕਿਆ ਵੀ ਨਾ ਕਰੋ ਇੱਕ, ਪਰ ਇਹ ਕਿਸੇ ਨੂੰ ਕੁਝ ਨਹੀਂ ਸੁਣ ਰਹੇ ਵੀ ਉਹ ਕੋਈ ਕੋਈ ਉਹ ਸਟੰਟ ਵਾਸਤੇ ਨਹੀਂ ਕਰਦਾ ਹੁੰਦਾ, ਉਹ ਬੜਾ ਕੰਟਰੋਲ ਕਰਕੇ ਇਹਨਾਂ ਨੂੰ ਗੱਡੀ 'ਚ ਦਵਾਈਆਂ ਦੇ ਕੇ ਬਿਠਾ ਕੇ ਇੱਥੋਂ ਭੇਜੇ। ਬਾਕੀ ਇਹਨਾਂ ਦੀ ਅਰਦਾਸ ਸਾਰੇ ਕਰੋ ਵੀ ਇਹ ਜੋ ਹੋ ਰਿਹਾ ਜਲਦੀ ਠੀਕ ਹੋਵੇ।
ਤੇ ਚਲੋ ਚਲੋ ਹੁਣ ਇਹ ਬਹੁਤ ਇਹ ਗੱਲਾਂ ਹੋ ਗਈਆਂ। ਅਸੀਂ ਆਏ ਸੀਗੇ ਹੁਣ ਵੀਰੇ ਕੋਲ ਭਾਂਡੇ ਲੈਣ, ਸਾਨੂੰ ਪਤਾ ਲੱਗਿਆ ਵੀ ਇੱਧਰ ਦੀਵਾਲੀ ਦੀ ਡਿਸਪਲੇ ਵੀ ਚੱਲਣ ਲੱਗ ਗਈ। ਇਹਦੇ
ਬਿਲਕੁਲ ਸੱਚ ਹੈ ਜੀ, ਡਿਸਪਲੇ ਦੀਵਾਲੀ ਵਾਸਤੇ ਤਾਂ ਬਹੁਤ ਲਾਤੀ।
ਦੀਵਾਲੀ ਦੇ ਭਾਂਡੇ ਵੀ ਕੱਢ ਲਏ। ਮੈਂ ਕਿਹਾ ਇਹ ਤੇ ਕੰਮ ਖਤਰਨਾਕ ਹੋ ਗਿਆ।
ਹੁਣ ਇਹ ਆ ਜੀ ਗੱਲ, ਜਿਹੜਾ ਹੁਣ ਸਾਥ ਆ ਜਿਹੜਾ ਭੈਣ ਭਾਈਆਂ ਦਾ ਤੁਹਾਡੇ ਕਰਕੇ ਵੀ ਬਹੁਤ ਹੋਇਆ, ਤੇ ਉਹਨਾਂ ਦੇ ਨਾਲ ਜੁੜਨ ਤੋਂ ਬਾਅਦ ਬਾਕੀ ਹੋਰ ਪਾਸਿਓਂ ਵੀ ਸਾਨੂੰ ਬਹੁਤ ਵਧੀਆ ਸਾਥ ਮਿਲ ਰਿਹਾ।
ਹਾਂਜੀ, ਚਲੋ ਵਾਹਿਗੁਰੂ ਹੀ ਆ।
ਉਹ ਸਾਥ ਸਾਨੂੰ ਹੁਣ ਤੋਂ ਹੀ ਕਹਿ ਰਿਹਾ ਵੀ ਸਾਨੂੰ ਡਿਸਪਲੇ ਲਾ ਕੇ ਸਾਨੂੰ ਚੀਜ਼ਾਂ ਦਿਖਾਓ, ਜੋ ਚੀਜ਼ਾਂ ਨੇ ਉਹ ਸਾਡੇ ਤੱਕ ਪਹੁੰਚਾਓ। ਤੇ ਬੇਨਤੀ ਇੰਨੀ ਕੁ ਵੀ ਅਸੀਂ ਪਹੁੰਚਾ ਨਹੀਂ ਸਕਦੇ ਸਿਰਫ ਦੀਵਾਲੀ ਤੱਕ, ਉਹ ਤੋਂ ਬਾਅਦ ਫੇਰ ਅਸੀਂ ਡਿਸਪੈਚ ਇੱਥੋਂ ਕਰ ਕਰਕੇ ਆਪ ਹੀ ਉਹਨਾਂ ਦੇ ਘਰਾਂ ਤੱਕ ਪਹੁੰਚਾਵਾਂਗੇ, ਵੀਡੀਓ ਕਾਲ ਲਾਇਓ, ਪਰ ਹੁਣ ਦੀਵਾਲੀ ਤੱਕ ਨਹੀਂ ਲਾ ਸਕਦੇ। ਦੀਵਾਲੀ ਤੱਕ ਸਿਰਫ ਆਉਣਾ ਪਊਗਾ, ਬਾਕੀ ਡਿਸਪਲੇ ਲੱਗ ਚੁੱਕੀ ਹੈ, ਇਹਨਾਂ ਨੂੰ ਅੱਜ ਦਿਖਾਵਾਂਗੇ। ਬੜੇ ਉਦਣ ਵੀ ਦੇਖਣਾ ਸੀ, ਚਲੋ ਨਹੀਂ ਠੀਕ ਰਹੇ, ਅੱਜ ਅਸੀਂ ਅਰਦਾਸ ਕਰਦੇ ਹਾਂ ਵੀ ਠੀਕ ਵੀ ਰਹਿਣ ਤੇ ਕੁਝ ਦੇਖ ਕੇ ਵੀ ਜਾਣ ਤੇ ਕੁਝ ਲੈ ਕੇ ਵੀ ਜਾਣ।
ਪਹਿਲਾਂ ਆਪਾਂ ਡਿਸਪਲੇ ਦਿਖਾਈ ਦਿੱਤੀ, ਇੱਧਰ ਗਲਾਸ ਤੇ ਸਾਰੇ ਆਹ ਨੇ ਜੱਗ ਜੁੱਗ ਜੇ, ਡੋਲੂ ਬਹੁਤ ਸੋਹਣੇ ਲੱਗਦੇ, ਉਹ ਡੱਬੇ ਵੀ ਪਏ ਸੋਹਣੇ ਲੱਗਦੇ, ਪਰ ਇਹਨਾਂ ਦੀ ਸਫਾਈ ਕਰਨੀ ਨਾ, ਮਤਲਬ ਸਫਾਈ ਕਰਕੇ ਰੱਖਣੀ ਬਹੁਤ ਜ਼ਰੂਰੀ ਹੁੰਦੀ ਹੈ। ਇਹਨਾਂ ਨੂੰ ਨਿੰਬੂ ਨਾਲ ਜਾਂ ਕਿਸੇ ਚੀਜ਼ ਨਾਲ, ਸਿਟਰਿਕ ਐਸਿਡ ਨਾਲ ਵੀ ਇਹ ਸਾਫ਼ ਹੋ ਜਾਂਦੇ। ਤੇ ਇੱਧਰ ਕੜਾਹੀਆਂ, ਪਤੀਲੇ, ਸਾਰਾ ਕੁਝ ਵਾਪਸ ਆ ਗਿਆ। ਮੈਂ ਹਮੇਸ਼ਾ ਹੀ ਇਹ ਗੱਲ ਕਹਿਣੀ ਹੈ, ਜਦੋਂ ਅਸੀਂ ਛੋਟੇ ਸੀਗੇ ਤਦ ਬੰਦ ਕਰਤੇ, ਕਹਿੰਦੇ ਜੀ ਇਹ ਸੇਫ ਨਹੀਂ ਹੈਗਾ, ਸੇ ਮਤਲਬ ਪਤਾ ਨਹੀਂ ਕਿਵੇਂ ਟ੍ਰੈਂਡ ਇੱਕਦਮ ਖਤਮ ਹੋ ਗਿਆ ਸੀਗਾ।
ਹੂੰ ਖਤਮ ਹੋ ਗਿਆ ਸੀਗਾ।
ਸਾਰਿਆਂ ਨੇ ਪਰਾਂਤਾਂ ਤੋਂ ਲੈ ਕੇ ਸਾਰੀਆਂ ਚੀਜ਼ਾਂ, ਪਹਿਲਾਂ ਪਰਾਂਤਾਂ ਵੀ ਘਰ 'ਚ ਹੁੰਦੀਆਂ ਸੀਗੀਆਂ ਪਿੱਤਲ ਇਹਦੀਆਂ ਆਪਣੇ ਦੀਆਂ ਪਿੱਤਲ ਦੀਆਂ, ਸਭ ਨੇ ਵੇਚਤੀਆਂ, ਕੰਮ ਖਤਮ ਕਰਤਾ, ਹੁਣ ਸਾਰੇ ਵਾਪਸ ਲੈਣ ਲੱਗੇ ਆ।
ਹੁਣ ਇੱਧਰ ਆ ਗਲਾਸ ਹੈ, ਕਿੰਨੇ ਸੋਹਣੇ ਲੱਗਦੇ ਆ।
ਹਨਾ।
ਇਹਦੇ ਨਾਲ ਦੇ ਸਾਡੇ ਕੋਲ ਘਰੇ ਪਏ ਆ ਹਨਾ।
ਇਹਦੇ 'ਚ ਹਾਂਜੀ, ਇਹਦੇ ਨਾਲ ਹੀ ਪਈ। ਇਹਦੇ 'ਚ ਕਹਿੰਦੇ ਜੇ ਪਾਣੀ ਰੱਖ ਕੇ ਪੀਓ ਇਹ ਸਿਹਤ ਲਈ ਚੰਗਾ, ਅਲਕਲਾਈਨ ਵਾਟਰ ਬਣ ਜਾਂਦਾ ਆ, ਇਹਨੂੰ ਵੀ ਸਹੀ ਮੰਨਿਆ ਜਾਂਦਾ।
ਹੂੰ ਇਹ ਵੀ ਸੋਹਣੇ ਲੱਗ ਰਹੇ ਨਾ।
ਤੇ ਉਧਰਲੇ ਪਾਸੇ ਸਾਰੇ ਉਹ ਰੱਖੇ ਹੋਏ ਨੇ, ਚਪਾਤੀ ਬਾਕਸ ਆ ਜਾਂਦੇ ਹੈਗੇ।
ਕਿੰਨੇ ਵਧੀਆ ਇਹ ਦੇਖਣ ਨੂੰ ਲੁੱਕ ਐਵੇਂ ਜਿਸ ਤਰ੍ਹਾਂ ਲੈਦਰ ਹੁੰਦੀ।
ਲੈਦਰ ਹਨਾ, ਲੈਦਰ ਲੱਗਦੀ।
ਹਾਂ, ਲੈਦਰ ਲੱਗ ਰਹੀ ਹੈ ਪਰ ਲੈਦਰ ਨਹੀਂ ਹੈਗੀ।
ਲੈਦਰ ਹੈ ਨਹੀਂ, ਪਲਾਸਟਿਕ ਆ।
ਪਰ ਇਹ ਹਾਂ ਪਲਾਸਟਿਕ ਹੈ। ਦੇਖੋ ਕਿੰਨੇ ਪਿਆਰੇ ਆਹ, ਕਿੰਨਾ ਮਹਿਕ ਆਪ ਕਿੰਨਾ ਪਿਆਰਾ ਆਹ ਵਾਲਾ ਹਨਾ।
ਹਾਂ, ਆ ਵੀ ਆ ਵੀ ਬਸ ਕੰਮ ਬੀਬੀਆਂ ਦਾ ਸੌਖਾ ਹੀ ਕਰਤਾ। ਐਡੇ ਐਡੇ ਘੜਿਆਂ ਦੇ ਵਿੱਚ, ਤੌੜਿਆਂ ਦੇ ਵਿੱਚ ਰੱਖ ਰੱਖ ਕੇ ਰਿੜਕਦੀਆਂ ਸੀ।
ਇਹ ਵੀ ਸਾਡੇ ਕੋਲ ਹੈਗੀ ਹੈ।
ਹੁਣ ਇਹਦੇ 'ਚ ਹੀ ਰਿੜਕਣ ਲੱਗ ਗਈਆਂ।
ਮੈਂ ਕਿਹਾ ਕਹਿਣਾ ਭਾਬੀ ਕਿਤੇ ਕੱਢ ਕੇ ਤਾਂ ਦਿਖਾਈ ਨਹੀਂ, ਆ ਵੀ ਮੇਰੇ ਪਾਸ ਪਈ ਹੈ।
ਹਾਂ, ਕਦੇ ਕੱਢ ਕੇ ਦਿਖਾਈ ਨਹੀਂ।
ਆ ਐਡੀ ਕੀ ਹੈ, ਐਡੀ ਕੀ, ਹਾਂ ਆਹ ਵੱਡੇ ਵਾਲੀ ਹੈ।
ਤੇ ਆਪਾਂ ਸੋਚਿਆ ਵੀ ਦੀਵਾਲੀ ਤੋਂ ਪਹਿਲਾਂ ਕੁਛ ਕੁ ਡੀਲਾਂ ਜਿਹੜੀਆਂ, ਕੁਛ ਕੁ ਡੀਲਸ ਜਿਹੜੀਆਂ ਹਜੇ ਚੱਲ ਰਹੀਆਂ ਨੇ ਜਾਂ ਦੀਵਾਲੀ ਤੇ ਚੱਲਣੀਆਂ ਨੇ, ਉਹ ਤੁਹਾਨੂੰ ਦੱਸ ਜਾਂਦੇ ਹਾਂ।
ਸੋਲਾਂ ਪੰਜ ਸੌ
ਬਾਕੀ ਦੇ ਅਪਡੇਟ ਦੇ ਲਈ ਤੁਸੀਂ ਬੈਟਰ ਕਰੋਕਰੀ ਦੋਰਾਹਾ, ਤੁਸੀਂ ਉਹ ਪੇਜ ਜਿਹੜਾ ਇੰਸਟਾ ਤੇ ਉਹ ਫੋਲੋ ਕਰ ਲਿਓ ਤੇ ਉਹਦੇ ਤੇ ਤੁਸੀਂ ਜਿਹੜੀਆਂ ਨਵੀਆਂ ਡੀਲ ਆਉਣਗੀਆਂ ਦੀਵਾਲੀ ਤੇ ਜਾਂ ਦੀਵਾਲੀ ਤੋਂ ਬਾਅਦ, ਉਹ ਤੁਸੀਂ ਦੇਖ ਲਿਓ।
ਡੇਲੀ।
ਤੇ ਹੁਣ ਜੋ ਚੱਲ ਰਿਹਾ ਆ ਉਹ ਵੀਰੇ ਨੂੰ ਆਪਾਂ ਪੁੱਛ ਲੈਂਦੇ ਆਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਜ਼ਿਆਦਾ ਧੰਨਵਾਦ ਕਰਦਾ ਭੈਣ ਹੋਣਾ ਦਾ, ਮਹਿਕ ਭੈਣ ਹੋਣਾ ਆਏ ਨੇ ਸਾਡੇ ਕੋਲ ਅੱਜ। ਇਹ ਇਹ ਹਰ ਪਿਛਲੀ ਵਾਰ ਵੀ ਇਹਨਾਂ ਨੇ ਸਾਡੀਆਂ ਡੀਲਾਂ ਨੂੰ ਜਾਣੀ ਚਾਰ ਗੁਣਾ ਚੰਨ ਲਾਤੇ ਸੀ ਸਿਰਫ ਇਹਨਾਂ ਦੀ ਇੱਕ ਵੀਡੀਓ ਕਰਕੇ, ਕਿਉਂਕਿ ਇਹਨਾਂ ਦੇ ਪਿਆਰ ਕਰਨ ਵਾਲੇ, ਇਹਨਾਂ ਦੇ ਜਿੰਨੇ ਵੀ ਫਾਲੋਅਰ ਨੇ, ਉਹ ਸਾਰੇ ਇਹਨਾਂ ਦੀਆਂ ਹਰ ਗੱਲ ਨੂੰ ਬਹੁਤ ਜ਼ਿਆਦਾ ਮੰਨਦੇ ਨੇ ਤੇ ਵਿਸ਼ਵਾਸ ਕਰਦੇ ਨੇ। ਅਸੀਂ ਵੀ ਉਸ ਵਿਸ਼ਵਾਸ ਨੂੰ ਖਰਾ ਰੱਖਾਂਗੇ ਤੇ ਰੱਖਿਆ, ਕਿਸੇ ਨੂੰ ਕੋਈ ਕੰਪਲੇਂਟ ਨਹੀਂ ਆਉਣ ਦੇਵਾਂਗੇ। ਹੁਣ ਮੈਂ ਜਲਦੀ ਤੁਹਾਨੂੰ ਦੱਸੂੰਗਾ ਵੀ ਇਸ ਵਾਰ ਦੀਵਾਲੀ ਤੇ ਜਿਹੜੀਆਂ ਡੀਲਾਂ ਨੇ, ਉਹ ਚਿਮਨੀ ਚੁੱਲ੍ਹੇ ਦੀਆਂ ਤਾਂ ਅਸੀਂ ਬਹੁਤ ਜ਼ਿਆਦਾ ਡਿਜ਼ਾਈਨ ਵਧਾਤੇ। ਚਿਮਨੀ ਚੁੱਲ੍ਹੇ ਦਾ ਸਭ ਤੋਂ ਪਹਿਲਾ ਡਿਜ਼ਾਈਨ ਹੈ ਜੀ, ਆਓ ਤੁਹਾਨੂੰ ਦਿਖਾਈਏ ਉਧਰੋਂ। ਆ ਜਾਓ ਜੀ। ਚਿਮਨੀ ਆ ਗਈ ਜੀ, ਦੋ ਫੁੱਟ ਦੀ ਚਿਮਨੀ, ਇਹਦੇ ਨਾਲ ਚਾਰ ਬਰਨਰ ਵਾਲਾ ਚੁੱਲ੍ਹਾ, ਸਟੀਲ ਵੁੱਡ ਦੀ ਚਿਮਨੀ, ਸਟੀਲ ਵੁੱਡ ਦਾ ਚੁੱਲ੍ਹਾ। ਜਿਹੜੀ ਇਹ ਚਿਮਨੀ ਆ, ਇਸ ਵਾਰ ਡਿਜ਼ਾਈਨ ਇਹ ਬਦਲ ਕੇ ਲੇਟੈਸਟ ਨਵਾਂ ਕਰਤਾ ਜੀ, ਆਹ ਡਿਜ਼ਾਈਨ ਕਰਤਾ, ਇਹ ਜ਼ਿਆਦਾ ਵਧੀਆ ਆ ਗਿਆ।
ਹੂੰ, ਇਹ ਸੋਹਣਾ ਲੱਗਦਾ।
ਇਹਦਾ ਰੇਟ ਆ ਜਾਂਦਾ ਜੀ ਸਾਢੇ ਅਠਾਰਾਂ ਹਜ਼ਾਰ ਦੀ ਕੱਲੀ ਚਿਮਨੀ ਦੋ ਫੁੱਟ ਦੀ। ਆਪਾਂ ਕੀ ਕਰਤਾ, ਸਿਰਫ ਤੇਰਾਂ ਹਜ਼ਾਰ ਦੇ ਵਿੱਚ ਵਿੱਚੇ ਚੁੱਲ੍ਹਾ ਕਰਤਾ। ਤੇਰਾਂ ਹਜ਼ਾਰ ਦੇ ਵਿੱਚ, ਧਿਆਨ ਨਾਲ ਸੁਣ ਲਿਓ, ਦੋ ਫੁੱਟ ਦੀ ਚਿਮਨੀ, ਚਾਰ ਵਾਲਾ ਚੁੱਲ੍ਹਾ, ਜਿਹਦਾ ਰੇਟ ਆ ਪਚਾਸੀ ਸੌ, ਚਿਮਨੀ ਦਾ ਰੇਟ ਆ ਅਠਾਰਾਂ ਹਜ਼ਾਰ। ਇਹ ਔਰ ਸੈਂਸਰ, ਆਟੋ ਕਲੀਨ, ਇਹ ਸਾਰਾ ਕੁਝ ਇਹਦੇ ਵਿੱਚ ਸੈੱਟ ਕਰ ਚੁੱਕੇ ਆ। ਆਹ ਲਓ ਜੀ, ਇਹ ਸਾਰਾ ਸੈਂਸਰ ਮਾਡਲ ਆ। ਲਾਈਟਿੰਗ ਜਦੇ ਔਨ ਹੁੰਦੀ ਆ ਆਪਣੇ ਆਪ, ਸਪੀਡ ਬਹੁਤ ਅੱਛੀ ਹੈ, ਇੱਥੋਂ ਹੀ ਆਟੋਮੈਟਿਕ ਆਫ ਹੈ ਜੀ। ਟੱਚ ਨਾਲ ਚਲਾਉਣੀ ਆ, ਟੱਚ ਵੀ ਕਰ ਸਕਦੇ ਹੋ। Auto clean, sensor, latest technology. ਤਿੰਨ ਦੋ ਆਪਣੇ ਦੋ ਫੁੱਟ ਦੇ ਵਿੱਚ ਬਣੀ ਹੋਈ ਚਿਮਨੀ, ਚਾਰ ਬਰਨਰ ਦਾ ਚੁੱਲ੍ਹਾ, ਸਿਰਫ ਤੇਰਾਂ ਹਜ਼ਾਰ ਦੇ ਵਿੱਚ ਗਿਫਟ ਪੈਕ ਦੀਵਾਲੀ ਤੱਕ, ਦੀਵਾਲੀ ਤੋਂ ਦੋ ਤਿੰਨ ਦਿਨ ਉੱਪਰ ਵੀ ਦੇ ਦਾਂਗੇ। ਇਹ ਹੋ ਗਿਆ ਜੀ ਦੂਸਰਾ ਇਹਦਾ ਮਾਡਲ। ਇਸੇ ਦੇ ਵਿੱਚ ਜੇ ਤੁਸੀਂ ਲੈਣਾ ਚਾਹੁੰਦੇ ਹੋ ਢਾਈ ਜਾਂ ਤਿੰਨ ਫੁੱਟ, ਤਾਂ ਉਹਦਾ ਰੇਟ ਆ ਜੀ ਸਿਰਫ ਸੋਲਾਂ ਹਜ਼ਾਰ ਪੰਜ ਸੌ। ਚਾਹੇ ਢਾਈ ਫੁੱਟ ਲੈ ਲਿਓ, ਚਾਹੇ ਤਿੰਨ ਫੁੱਟ, ਸੇਮ ਕੰਬੋ ਆ ਜੀ। ਚਾਰ ਵਾਲਾ ਚੁੱਲ੍ਹਾ, ਢਾਈ ਫੁੱਟ ਜਾਂ ਤਿੰਨ ਫੁੱਟ ਚਿਮਨੀ। ਕਈਆਂ ਦੇ ਜਗ੍ਹਾ ਘੱਟ ਆ ਤਾਂ ਉਹ ਤੇਰਾਂ ਹਜ਼ਾਰ ਚ ਸਰ ਜੂ, ਜੇ ਜਗ੍ਹਾ ਜ਼ਿਆਦਾ ਹੈ ਢਾਈ ਜਾਂ ਤਿੰਨ ਫੁੱਟ ਤਾਂ ਉਹ ਸੋਲਾਂ ਹਜ਼ਾਰ ਪੰਜ ਸੌ। ਧਿਆਨ ਨਾਲ ਯਾਦ ਕਰ ਲਿਓ, ਅਠਾਰਾਂ ਤੋਂ ਵੀਹ ਹਜ਼ਾਰ ਦੀ ਚਿਮਨੀ ਹੈ ਕੱਲੀ, ਚਾਰ ਵਾਲਾ ਚੁੱਲ੍ਹਾ ਪਚਾਸੀ ਸੌ ਦਾ। ਇਹ ਦੋਨੇ ਚੀਜ਼ਾਂ ਸਿਰਫ ਇੱਕ ਤੇਰਾਂ ਹਜ਼ਾਰ ਦਾ ਦੋ ਫੁੱਟ, ਸਾਢੇ ਸੋਲਾਂ ਹਜ਼ਾਰ ਦਾ ਢਾਈ ਔਰ ਤਿੰਨ ਫੁੱਟ, ਸੇਮ ਰੇਟ ਰਹਿਣਗੇ। ਇਹ ਚ ਤਿੰਨ ਮਾਡਲ ਦੇ ਰਹੇ ਹਾਂ ਇਸ ਵਾਰ। ਇੱਕ ਤਾਂ ਹੋ ਗਿਆ ਜੀ ਆ ਕਰਵ ਮਾਡਲ, ਜਿਹੜੀ ਆ ਸ਼ੇਪ ਚੱਲਦੀ ਉਹ ਆਉਂਦੀ ਹੈ ਸ਼ੁਰੂ ਤੋਂ ਕਰਵ।
ਹੂੰ,
ਦੂਸਰਾ ਮਾਡਲ ਹੋ ਗਿਆ ਜੀ ਸਟੇਟ ਸਲੇਟ, ਇਹਨੂੰ ਧਿਆਨ ਨਾਲ ਦੇਖੋ, ਸਟੇਟ ਸਲੇਟ।
ਇਹਦੀ ਬਹੁਤ ਡਿਮਾਂਡ ਰਹਿੰਦੀ ਆ। ਇਹਦੇ 'ਚ ਵੀ ਤੁਹਾਨੂੰ ਸੇਮ ਡਿੱਟੋ ਕੰਮ ਦਵਾਂਗੇ। ਦੋ ਫੁੱਟ ਤੇਰਾਂ ਹਜ਼ਾਰ, ਢਾਈ ਔਰ ਤਿੰਨ ਫੁੱਟ ਸਾਢੇ ਸੋਲਾਂ ਹਜ਼ਾਰ। ਟਾਪ ਮਾਡਲ, ਬਸ ਸੈਂਸਰ ਮਾੜਾ ਜਿਹਾ ਹੱਥ ਕੱਢਦੇ ਆ ਤੇ ਔਨ ਹੋ ਜਾਂਦੀ ਆ। ਇੱਥੋਂ ਹੀ ਆ ਲਾਈਟ ਦੀ ਡਿਸਪਲੇ ਦੇਖੋ ਕਿੱਡੀ ਵੱਡੀ ਆਉਂਦੀ ਆ।
ਲਾਈਟ ਵੀ।
ਇਹ ਵੀ ਆ ਸਕਦੀ ਆ, ਦੋ ਲਾਈਟਾਂ ਵਾਲੀ ਵੀ ਆ ਸਕਦੀ ਆ। ਜਿਹੜਾ ਵੀ ਮਾਡਲ ਹੋਇਆ ਉਹ ਟਾਈਮ ਤੇ ਤੁਹਾਨੂੰ ਦੱਸ ਦਾਂਗੇ। ਇਹ ਮਾਡਲ ਹੋ ਗਿਆ ਜੀ। ਔਰ ਇੱਕ ਤੀਸਰਾ ਨਵਾਂ ਮਾਡਲ ਇੱਥੇ ਡਿਸਪਲੇ ਲਈ ਲਾਇਆ, ਉਹ ਅਸੀਂ ਆਪਣੀ ਬੈਕਟਰ ਕਰੋਕਰੀ ਦੋਰਾਹਾ ਦਾ ਪੇਜ ਆ, ਉਹਨੂੰ ਫੋਲੋ ਕਰਿਓ ਜਲਦੀ, ਉਹਦੇ ਤੇ ਅਸੀਂ ਸ਼ੋਅ ਕਰਾਂਗੇ। ਉਹ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਲੇਟੈਸਟ ਟੈਕਨੋਲੋਜੀ ਆ, ਟੇਢੀ ਜੀ ਲੱਗੀ ਹੁੰਦੀ ਆ, ਉਹਦੇ ਮੂਹਰੋਂ ਸ਼ੀਸ਼ਾ ਐ ਖੁੱਲ ਜਾਂਦਾ।
ਅੱਛਾ,
ਉਹ ਚੀਜ਼ ਅਸੀਂ ਇਸ ਵਾਰ ਇਹਨਾਂ ਨੂੰ ਸਭ ਨੂੰ ਐਜ਼ ਅ ਗਿਫਟ ਮੰਗੋ। ਉਹ ਚ ਦੋ ਸਾਈਜ਼ ਆਉਣੇ ਨੇ, ਦੋ ਫੁੱਟ ਤੇ ਤਿੰਨ ਫੁੱਟ।
ਇੱਕ ਚਿਮਨੀ ਮੇਰੀ ਭਾਬੀ ਨੂੰ ਚਾਹੀਦੀ ਆ।
ਬਿਲਕੁਲ, ਉਹ ਜਿਹੜਾ ਰੇਟ ਆ ਉਹ ਚਿਮਨੀ ਬੱਤੀ ਹਜ਼ਾਰ ਦੀ ਕੱਲੀ ਪੈਂਦੀ ਆ।
ਅੱਛਾ,
ਹਾਂਜੀ ਹਾਂ, ਉਹਦਾ ਰੇਟ ਬਸ ਹੁਣ ਕੰਨ ਖੁੱਲੇ ਰੱਖੋ ਤੇ ਅੱਖਾਂ ਖੁੱਲੀਆਂ ਰੱਖੋ ਵੀ ਸੱਚ ਆ, ਜੋ ਮੈਂ ਕਹੂੰਗਾ ਉਹ ਸੱਚ ਹੋਊ।
ਤੁਸੀਂ ਕੀ ਕਹਿੰਦੇ ਆ, ਉਹ ਕਹਿੰਦੇ ਹੁੰਦੇ ਆ ਗੀਜੇ ਵੀ ਪਰਸ ਵੀ ਆਪਣੇ ਫਿਰ ਖੁੱਲੇ ਹੀ ਰੱਖਣੇ ਪੈਣੇ ਆ।
ਜਿਵੇਂ ਕਹਿ ਲਓ ਵੀ ਉਹ ਫ੍ਰੀ ਮੰਗੂ ਦੇਣੀ ਆ। ਉਹ ਜਿਹੜੀ ਫਲੈਪ ਖੁੱਲਣ ਵਾਲੀ ਚਿਮਨੀ ਆ, ਉਹ ਅਸੀਂ ਆਪਣੇ ਪੇਜ ਤੇ ਥੋੜੇ ਦਿਨਾਂ ਤੱਕ ਤੁਹਾਨੂੰ ਪਾ ਕੇ ਦਿਖਾਵਾਂਗੇ। ਉਹਦਾ ਰੇਟ ਜਿਹੜਾ ਰਹਿਣ ਵਾਲਾ ਜੀ ਸਿਰਫ ਪੰਦਰਾਂ ਹਜ਼ਾਰ ਚ ਦੋ ਫੁੱਟ, ਬੱਤੀ ਹਜ਼ਾਰ ਵਾਲੀ ਚਿਮਨੀ ਪੰਦਰਾਂ ਹਜ਼ਾਰ ਚ ਦੋ ਫੁੱਟ ਦੀ ਵਿਦ ਗੈਸ ਚੁੱਲ੍ਹਾ ਚਾਰ ਬਰਨਰ ਵਾਲਾ ਪਚਾਸੀ ਸੌ ਵਾਲਾ। ਔਰ ਜਿਹਦਾ ਰੇਟ ਤਿੰਨ ਫੁੱਟੀ ਦਾ ਸਿਰਫ ਅਠਾਰਾਂ ਹਜ਼ਾਰ ਰੁਪਏ, ਅਠਾਰਾਂ ਹਜ਼ਾਰ ਚ ਚਾਰ ਵਾਲਾ ਚੁੱਲ੍ਹਾ।
ਤੇ ਵੀਰਾ ਲੱਗਿਆ ਬਿੱਲ ਬਣਾਉਣ। ਆ ਜਿਹੜੇ ਸਮਾਨ ਕੱਢ ਕੱਢ ਕੇ ਚਿਣ ਕੇ ਗਈਆਂ ਨੇ, ਹੁਣ ਜਦ ਬਿੱਲ ਦੇਣਾ ਪੈਣਾ ਪਤਾ ਤੇ ਤਦ ਲੱਗਣਾ। ਭਾਬੀ, ਮੈਂ ਕਿਹਾ ਜਿਹੜਾ ਕੱਢ ਕੱਢ ਕੇ ਸਮਾਨ ਚਿਣਿਆ, ਇਹਦਾ ਬਿੱਲ ਦੇਣ ਲੱਗਿਆ ਪਤਾ ਲੱਗਣਾ।
ਹਾਂਜੀ। ਹਾਂ, ਕੋਈ ਗੱਲ ਨੀ, ਦੇਖ ਲੈਂਦੇ ਆ।
ਸਮਾਨ ਪੈਕ ਹੋ ਗਿਆ ਤੇ ਜਸਲੀਨ ਹਟਦੀ ਨਹੀਂ ਹੈਗੀ, ਕਹਿੰਦੀ ਡੱਬਾ ਚਾਹੀਦਾ।
ਇਹ ਵਾਲਾ ਲੈ ਕੇ ਜਾਣਾ।
ਤੇ ਹੁਣੇ ਹੁਣੇ ਇੱਕ ਆਂਟੀ ਬੈਕਟਰ ਵੀਰੇ ਨੂੰ ਮਿਲ ਕੇ ਗਈ ਆ, ਤਾਂ ਬੈਕਟਰ ਵੀਰੇ ਨੂੰ ਕਹਿੰਦੀ ਵੀ ਮਹਿਕ ਦੀਆਂ ਵੀਡੀਓ ਆਈਆਂ ਨੇ, ਮਹਿਕ ਤਾਂ ਕਿਵੇਂ ਸੀਗੀ, ਮਹਿਕ ਤਾਂ ਉਰੇ ਚੰਗੀ ਭਲੀ ਫਿਰਦੀ ਆ। ਮੈਂ ਬਹੁਤ ਵੀਡੀਓ ਦੇ ਵਿੱਚ ਦੱਸ ਚੁੱਕੀ ਆ ਕਿ ਮੈਨੂੰ ਫਿਜ਼ੀਕਲੀ ਕੋਈ ਪ੍ਰੋਬਲਮ ਨਹੀਂ ਹੈਗੀ, ਮੈਨੂੰ ਮੈਂਟਲੀ ਪ੍ਰੋਬਲਮ ਆ। ਮੈਂ ਡਿਪਰੈਸ਼ਨ ਚੋਂ ਲੰਘ ਸਕਦੀ ਆ। ਮੈਂ ਹੁਣ ਸਾਰਾ ਟਾਈਮ ਨਾ ਤਾਂ ਰੋਂਦੇ ਹੋਏ ਕੱਢ ਸਕਦੀ ਹਾਂ ਤੇ ਨਾ ਹੀ ਮੈਂ ਸਾਰਾ ਟਾਈਮ ਹੱਸ ਸਕਦੀ ਹਾਂ। ਮੈਨੂੰ ਪਤਾ ਵੀ ਮੇਰੇ ਮੇਰੀ ਹੁਣ ਇੱਥੇ ਕੀ ਹਾਲਤ ਹੋਈ ਆ, ਮੈਂ ਕਿਵੇਂ ਖੜੀ ਆ, ਮੇਰਾ ਜੀ ਕਾਹਲਾ ਪੈ ਰਿਹਾ ਮੈਨੂੰ। ਇਹ ਨਾ ਮੈਨੂੰ ਨਿੱਕੀ ਨਿੱਕੀ ਚੀਜ਼ ਇਰੀਟੇਟ ਕਰਨ ਲੱਗ ਜਾਂਦੀ ਹੈ ਜਦ ਮੇਰੇ ਵੱਸੋਂ ਬਾਹਰ ਦੀ ਗੱਲ ਹੋ ਜਾਂਦੀ ਆ। ਐਵੇਂ ਦੀਆਂ ਗੱਲਾਂ ਕਰਨੀਆਂ ਪਲੀਜ਼ ਬੰਦ ਕਰ ਦਿਓ। ਇਹ ਇੱਦਾਂ ਦੀਆਂ ਗੱਲਾਂ ਕਰਕੇ ਉੱਦਣ ਮੈਨੂੰ ਇੱਥੇ ਮੈਂ ਸਟ੍ਰੈਸ ਦੇ ਵਿੱਚ ਗਈ ਸੀ ਜਦ ਆਈ ਸੀਗੀ। ਇਹ ਟਾਈਮ ਨਾਲ ਮਾੜਾ ਟਾਈਮ ਆ, ਇਹਨੂੰ ਲੰਘ ਲੈਣ ਦਿਓ। ਕਿਸੇ ਦਿਨ ਜਿੱਦਣ ਰੱਬ ਨੇ ਚਾਹਿਆ ਮੈਂ ਤੁਹਾਨੂੰ ਖੁੱਲ੍ਹ ਕੇ ਦੱਸੂਗੀ ਵੀ ਕਿਉਂ ਮੈਂ ਇੱਦਾਂ, ਕਿਉਂ ਮੈਂ ਕੀ ਮੇਰੇ ਨਾਲ ਹੋਇਆ ਆ ਤੇ ਕਿਉਂ ਮੈਂ ਕੀ ਰਿਐਕਟ ਕਰ ਰਹੀ ਹਾਂ। ਤੇ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਅਗਲੀ ਵੀਡੀਓ 'ਚ ਮਿਲਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।